ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਫੇਰ ਲੈ ਕੇ ਆ ਗਈ ਆ ਇੱਕ ਨਹੀਂ, ਦੋ ਨਹੀਂ, ਪੂਰੇ 10 knitting Pattern. ਇੱਕ, ਦੋ, ਸਾਰੇ ਅਲੱਗ-ਅਲੱਗ ਕਲਰ 'ਚ ਬਣੇ ਹੋਏ। ਦੇਖੋ, red, white, yellow, light yellow, green, black, white। ਆ ਦੇਖੋ, ਸਾਰੇ ਹੀ ਅਲੱਗ-ਅਲੱਗ ਰੰਗਾਂ 'ਚ ਬਣੇ ਹੋਏ ਸਾਡੇ ਪੈਟਰਨ ਹੈ। ਸਾਰੇ ਹੀ ਪੈਟਰਨ ਅਲੱਗ-ਅਲੱਗ ਹੈ ਤੇ ਪੈਟਰਨ ਸਾਰੇ ਹੀ ਆਪਾਂ ਅੱਜ ਦੇਖਾਂਗੇ, ਬਣਾਵਾਂਗੇ, Step by step ਤੁਹਾਨੂੰ ਦੱਸੂੰਗੀ ਵੀ। ਤੇ ਜਲਦੀ ਜਲਦੀ ਕਰਦੇ ਹਾਂ ਵੀਡੀਓ ਸ਼ੁਰੂ, ਟਾਈਮ ਨਹੀਂ ਖਰਾਬ ਕਰਦੇ। ਤੇ ਇਹਨਾਂ 10 ਚੋਂ ਕੋਈ ਵੀ ਇੱਕ ਪੈਟਰਨ ਤੁਹਾਨੂੰ ਪਸੰਦ ਆ ਹੀ ਸਕਦਾ, ਤਾਂ ਫਿਰ ਜ਼ਰੂਰ ਅਗਰ ਤੁਸੀਂ ਪੈਟਰਨ ਲੱਭ ਰਹੇ ਹੋ ਅਲੱਗ ਜਿਹਾ, ਤਾਂ ਇਹ 10 ਪੈਟਰਨ ਦੇਖੋ। ਜੇ ਕੋਈ ਪਸੰਦ ਆਂਦਾ ਤਾਂ ਉਹਦੀ Step by step video the link ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਤਾਂ ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਪਰ ਜਿਨ੍ਹਾਂ ਨੂੰ ਡਿਜ਼ਾਈਨ ਬੁਣਨਾ ਆਂਦਾ ਹੀ ਹੈ, ਉਹ ਇਹਨਾਂ ਨੂੰ ਦੇਖ ਕੇ ਹੀ ਬਣਾ ਲੈਣਗੇ, ਕਿਉਂਕਿ ਮੈਂ ਨਾਲ ਦੀ ਨਾਲ ਹਰ ਇੱਕ ਪੈਟਰਨ ਐਕਸਪਲੇਨ ਵੀ ਕਰੂੰਗੀ। ਤਾਂ ਸ਼ੁਰੂ ਕਰਦੇ ਹਾਂ ਅਸੀਂ ਆਪਣੇ ਪਹਿਲੇ ਪੈਟਰਨ ਤੋਂ। ਪਹਿਲਾ ਪੈਟਰਨ ਆ ਗਿਆ ਰੈੱਡ ਕਲਰ ਦਾ। ਰੈੱਡ ਕਲਰ ਦਾ ਪੈਟਰਨ ਆ ਦੇਖੋ, ਦੋ ਕੁੰਡਿਆਂ ਦਾ ਪੈਟਰਨ ਆ, ਸਿਰਫ ਇੱਕ ਸਿਲਾਈ ਨੂੰ ਹੀ ਅਸੀਂ ਦੁਹਰਾਇਆ ਹੋਇਆ। ਇੱਕ ਸਿਲਾਈ ਦਾ ਪੈਟਰਨ ਤੁਸੀਂ ਇਹਨੂੰ ਕਹਿ ਸਕਦੇ ਹੋ। ਦੋ ਦੋ ਕੁੰਡਿਆਂ ਤੇ ਪਾਇਆ ਹੋਇਆ। ਦੇਖੋ, ਰਿਵਰਸੀਬਲ ਪੈਟਰਨ ਹੈ, ਫਰੰਟ ਸਾਈਡ, ਬੈਕ ਸਾਈਡ ਦੋਨੇ ਇੱਕੋ ਜਿਹੇ ਆ। ਦੇਖੋ, ਜਾਲੀ ਤੋਂ ਬਿਨਾਂ ਸਟ੍ਰੈਚੇਬਿਲਟੀ ਥੋੜੀ ਜਿਹੀ ਹੈ। ਬਹੁਤ ਹੀ ਸੌਖਾ ਇਹ ਪੈਟਰਨ ਬਣ ਕੇ ਆਇਆ ਹੋਇਆ, ਕਿਉਂਕਿ ਇਹ ਦੋ ਦੋ ਕੁੰਡਿਆਂ ਦਾ ਪੈਟਰਨ ਹੈ। ਜਿਸ ਤਰ੍ਹਾਂ ਅਸੀਂ ਫਸਟ ਰੋ ਪਾਣੀ ਹੈ, ਉਦਾਂ ਹੀ ਅਸੀਂ ਸੈਕਿੰਡ, ਮੀਨਸ ਕਿ ਇੱਕ ਹੀ ਰੋ ਅਸੀਂ ਰਿਪੀਟ ਕਰੀ ਜਾਣੀ ਤੇ ਉਹਨਾਂ ਹੀ ਕੁੰਡਿਆਂ ਤੇ ਅਸੀਂ ਪੈਟਰਨ ਨੂੰ ਪਾਈ ਜਾਣਾ। ਮੀਨਸ ਕਿ ਦੋ ਦੋ ਕੁੰਡਿਆਂ ਤੇ ਪੈਟਰਨ ਪੈਣਾ ਤੇ ਅਸੀਂ ਪਹਿਲੇ ਕੁੰਡੇ ਨੂੰ ਐ stitch ਕਰਕੇ, ਬਹੁਤ ਹੀ ਸੌਖਾ ਇਹ ਪੈਟਰਨ ਹੈ। ਇਸ 'ਚ ਅਸੀਂ ਕੀ ਕਰਦੇ ਹਾਂ, ਬਸ ਤੁਹਾਨੂੰ ਦੱਸਿਆ ਵੀ ਇੱਕ ਸਿਲਾਈ ਦਾ ਹੀ ਤਾਂ ਪੈਟਰਨ ਹੈ, ਕੁਝ ਵੀ ਨਹੀਂ, ਇੱਕ ਸਿਲਾਈ ਦਾ ਪੈਟਰਨ ਹੈ। ਅਸੀਂ ਕੀ ਕਰਨਾ, ਪਹਿਲਾਂ ਦੋ ਕੁੰਡਿਆਂ ਨੂੰ, ਪਹਿਲੇ ਕੁੰਡੇ ਨੂੰ ਬੁਣਨਾ, ਠੀਕ ਹੈ, ਫਿਰ ਦੋਨਾਂ ਨੂੰ ਇਕੱਠਾ ਬੁਣ ਲੈਣਾ ਬਸ, ਉਹ ਵੀ ਬੈਕ ਲੂਪ ਤੋਂ। ਬੈਕ ਲੂਪ ਤੋਂ ਅਸੀਂ ਪਹਿਲਾਂ ਇੱਕ ਕੁੰਡੇ ਨੂੰ ਬੁਣਨਾ, ਫਿਰ ਅਸੀਂ ਦੋ ਨੂੰ ਬੁਣ ਲੈਣਾ ਤੇ ਦੋਨਾਂ ਨੂੰ ਸਿਲਾਈ ਤੋਂ ਉਤਾਰ ਦੇਣਾ। ਫਿਰ ਅਸੀਂ ਬੈਕ ਲੂਪ ਤੋਂ ਪਹਿਲਾਂ ਇੱਕ ਨੂੰ ਬੁਣਨਾ, ਫਿਰ ਦੂਜੇ ਨੂੰ ਬੁਣਨਾ, ਦੋਨਾਂ ਨੂੰ ਸਿਲਾਈ ਤੋਂ। ਮੀਨਸ ਕਿ ਪਹਿਲਾਂ ਇਕੱਲਾ ਕੁੰਡਾ ਇੱਕ ਬੁਣਨਾ, ਫਿਰ ਉਸ ਤੋਂ ਬਾਅਦ ਅਸੀਂ ਦੋ ਕੁੰਡੇ ਇਕੱਠੇ ਬੁਣਨੇ ਆ। ਇਹ ਦੇਖੋ ਐਦਾਂ, ਕਿਉਂਕਿ ਇੱਕ ਸਿਲਾਈ ਦਾ ਡਿਜ਼ਾਈਨ, ਇਸ ਕਰਕੇ ਮੈਂ ਤੁਹਾਨੂੰ ਦੱਸ ਹੀ ਸਕਦੀ ਹਾਂ। ਦੇਖੋ, ਪਹਿਲਾਂ ਇੱਕ ਕੁੰਡਾ ਬੁਣਿਆ ਤਾਂ ਇਸ ਤੋਂ ਬਾਅਦ ਇਹਨੂੰ ਇਦਾਂ ਹੀ ਸਿਲਾਈ ਤੇ ਰਹਿਣ ਦੇਣਾ ਤੇ ਦੋਨਾਂ ਨੂੰ ਅਸੀਂ ਇਕੱਠਿਆਂ ਨੂੰ ਬੈਕ ਲੂਪ ਤੋਂ ਫਿਰ ਬੁਣ ਲੈਣਾ। ਬਸ ਇਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਈ ਜਾਣਾ। ਦੋ ਕੁੰਡਿਆਂ ਦਾ ਪੈਟਰਨ, ਇੱਕ ਕੁੰਡਾ ਬੁਣ ਲਿਆ, ਇਸ ਤੋਂ ਬਾਅਦ ਦੋਨੇ ਕੁੰਡਿਆਂ ਨੂੰ ਇਕੱਠਾ, ਐਦਾਂ ਕਰਦੇ ਹੋਏ ਬਸ ਇਹੀ ਦੋ ਕੁੰਡਿਆਂ ਦਾ ਪੈਟਰਨ ਹੈ ਜਿਹੜਾ ਕਿ ਅਸੀਂ ਦੋਨੇ ਪਾਸੇ ਸੇਮ ਸਾਡਾ ਪੈਟਰਨ ਬਣਨਾ ਹੈ। ਆ ਦੇਖੋ, ਫਰੰਟ ਸਾਈਡ, ਬੈਕ ਸਾਈਡ ਦੋਨੇ ਇੱਕੋ ਜਿਹੀ ਤਾਂ ਹੀ ਬਣ ਰਹੀ ਹੈ, ਕਿਉਂਕਿ ਇੱਕ ਹੀ ਸਿਲਾਈ ਅਸੀਂ ਰਿਪੀਟ ਕਰਦੇ ਹਾਂ। ਇਹ ਸੀ ਸਾਡਾ ਪਹਿਲਾ ਪੈਟਰਨ। ਹੁਣ ਅਸੀਂ ਆ ਜਾਣਾ ਦੂਜੇ ਤੇ। ਦੂਜਾ ਪੈਟਰਨ ਜਾਲੀ ਵਾਲਾ, ਛੋਟੇ ਛੋਟੇ ਜੀ ਸਾਡੇ ਇਹ ਪੱਤੀਆਂ ਬਣਦੀਆਂ ਨੇ। ਇਸ 'ਚ ਦੇਖੋ, ਇੱਥੇ 1, 2, 3 ਵਾਰ ਅਸੀਂ ਕੁੰਡਿਆਂ ਨੂੰ ਵਧਾਉਂਦੇ ਹਾਂ ਐਦਾਂ, ਤੇ ਇੱਥੇ ਅਸੀਂ ਦੇਖੋ, ਕੁੰਡੇ ਵਧਾਏ ਤੇ ਨਾਲ ਹੀ ਇੱਧਰ ਘਟਾ ਦਿੰਦੇ ਆ। ਵਧਾਣੇ ਤੇ ਘਟਾਣੇ ਇਕੱਠੇ ਹੀ ਹੈ। ਇਸ ਤੋਂ ਬਾਅਦ ਜਿਹੜੇ ਕੁੰਡੇ ਵੱਧ ਕੇ ਆਏ, ਉਹਨਾਂ ਨੂੰ ਸਿੱਧਾ ਬੁਣਤਾ ਤੇ ਫਿਰ ਇੱਧਰ ਕੁੰਡੇ ਵਧਾ ਲੈਣੇ, ਇੱਧਰ ਘਟਾ ਦੇਣੇ। ਇੱਧਰ ਪੱਤੀ ਸਾਡੀ ਬਣ ਗਈ, ਇੱਧਰ ਬੰਦ ਹੋ ਗਈ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਇਆ ਹੋਇਆ। ਹੁਣ ਆ ਜਾਣਾ ਤੀਜੇ ਪੈਟਰਨ। ਔਰੇਂਜ ਕਲਰ 'ਚ ਬੁਣਿਆ ਹੋਇਆ, ਬੜਾ ਹੀ ਪਿਆਰਾ ਜਿਹਾ ਪੈਟਰਨ। ਇਸ 'ਚ ਵੀ ਪੁੱਠੀਆਂ ਰੋ ਸਾਰੀਆਂ ਪੁੱਠੀਆਂ ਹੀ ਆ। ਦੇਖੋ, ਸਿੱਧੀ ਰੋ 'ਚ ਅਸੀਂ ਕੀ ਕਰਨਾ ਆ? ਦੇਖੋ, 1, 2, 3 ਕੁੰਡੇ ਬੁਣ ਲਏ, ਫਿਰ ਤਿੰਨਾਂ ਦਾ ਇੱਕ ਕਰ ਦੇਣਾ, ਇੱਧਰ ਜਾਲੀ, ਇੱਧਰ ਜਾਲੀ। ਠੀਕ ਹੈ, ਇੱਧਰ ਵੀ ਕੁੰਡਾ ਵਧਾ ਲਿਆ, ਇੱਧਰ ਵੀ ਕੁੰਡਾ ਵਧਾ ਲਿਆ ਤੇ ਬਾਕੀ ਅਸੀਂ ਇੱਦਾਂ ਹੀ ਬੁਣੀ ਜਾਣਾ। ਦੇਖੋ, ਇਹਨੂੰ ਤੁਸੀਂ ਕਹਿ ਸਕਦੇ ਹੋ ਵੀ ਆ ਦੇਖੋ, ਸਿੱਧੇ ਤੇ ਸਿੱਧਾ ਤੇ ਪੁੱਠੇ ਤੇ ਪੁੱਠਾ ਬਣਾ ਕੇ ਨਹੀਂ ਕੀਤਾ ਹੋਇਆ। ਇਹ 'ਚ ਇਚਕ ਦਾਣਾ ਪਾਇਆ ਹੈ, ਮੀਨਸ ਕਿ ਪੁੱਠੇ ਦੇ ਉੱਪਰ ਸਿੱਧਾ, ਸਿੱਧੇ ਦੇ ਉੱਪਰ ਪੁੱਠਾ, ਇੱਦਾਂ ਕਰਕੇ ਇਹਨੂੰ ਬਣਾਇਆ ਹੋਇਆ। ਦੇਖੋ, ਇਹਨੂੰ ਆਪਾਂ ਇਚਕ ਦਾਣਾ ਪੈਟਰਨ ਵੀ ਕਹਿੰਦੇ ਆ। ਦੇਖੋ, ਆ ਜਿਹੜੇ ਹੈਗੇ ਤਿੰਨ ਤਿੰਨ ਕੁੰਡਿਆਂ ਦਾ ਸਾਡਾ ਪੈਟਰਨ ਹੈ। ਇੱਥੇ ਇੱਕ ਸਿੱਧਾ ਪੁੱਠਾ, ਇੱਕ ਸਿੱਧਾ, ਇੱਦਾਂ ਪਾ ਲਿਆ, ਫਿਰ ਤਿੰਨ ਸਿੱਧੇ ਤੇ ਫਿਰ ਇਸ ਰੋ 'ਚ ਅਸੀਂ ਇੱਥੇ ਤਿੰਨ ਦਾ ਇੱਕ ਕਰਤਾ, ਇੱਧਰ ਜਾਲੀ ਪਾਤੀ ਤੇ ਇੱਧਰ ਸੇਮ ਉਹੀ ਸਿੱਧੇ ਤੇ ਪੁੱਠਾ, ਪੁੱਠੇ ਤੇ ਸਿੱਧਾ, ਇੱਦਾਂ ਕਰਦੇ ਹੋਏ ਅਸੀਂ ਇਹਨੂੰ ਪੈਟਰਨ ਨੂੰ ਪਾਇਆ ਹੋਇਆ। ਚੌਥਾ ਪੈਟਰਨ ਬਹੁਤ ਹੀ ਸੌਖਾ, ਜਿਸ 'ਚ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਣਾ ਤੇ ਇੱਕ ਨੂੰ ਬੁਣਨਾ ਪੁੱਠਾ। ਇੱਕ ਕੁੰਡਾ ਪੁੱਠਾ ਬੁਣ ਲਿਆ, ਇੱਕ ਬਗੈਰ ਬੁਣਿਆ ਚੁੱਕਿਆ, ਫਿਰ ਇੱਕ ਪੁੱਠਾ ਬੁਣ ਲਿਆ ਤੇ ਤਾਂ ਕਰਕੇ ਧਾਗਾ ਇੱਦਾਂ ਆ ਜਾਣਾ, ਪੁੱਠੀ ਸਿਲਾਈ ਪੂਰੀ ਪੁੱਠੀ। ਸਿਰਫ ਇਹੀ ਪੈਟਰਨ ਹੈ ਸੌਖਾ ਜਿਹਾ। ਦੇਖੋ, ਬੈਕ ਸਾਈਡ ਤੋਂ ਇੱਦਾਂ ਦਾ ਲੱਗਦਾ ਤੇ ਫਰੰਟ ਰੋ ਤੋਂ ਇੱਦਾਂ ਦਾ ਲੱਗ ਰਿਹਾ, ਦੇਖੋ। ਤੇ ਹਰ ਵਾਰੀ ਇਹ ਸਾਡਾ ਚੇਂਜ ਹੁੰਦਾ। ਇਸ ਵਾਰੀ ਅਸੀਂ ਇਹ ਵਾਲਾ ਕੁੰਡਾ ਬਗੈਰ ਬੁਣਿਆ ਚੁੱਕਿਆ ਤੇ ਜਦੋਂ ਅਗਲੀ ਸਿੱਧੀ ਸਿਲਾਈ ਆਣੀ ਤਾਂ ਅਸੀਂ ਇਹ ਵਾਲਾ ਬਗੈਰ ਬੁਣਿਆ ਚੁੱਕਣਾ ਤੇ ਇਹਨਾਂ ਦੋਨਾਂ ਨੂੰ ਬੁਣ ਲੈਣਾ। ਠੀਕ ਹੈ, ਐਦਾਂ ਹੀ ਅਸੀਂ ਇਹਨੂੰ ਬਾਰ-ਬਾਰ ਦੁਹਰਾਈ ਜਾਣਾ ਪੈਟਰਨ ਨੂੰ ਤੇ ਸਾਡਾ ਇਹ ਸੌਖਾ ਜਿਹਾ ਬਹੁਤ ਹੀ ਨਾ ਪੈਟਰਨ ਗੱਫ ਬਣਦਾ। ਦੇਖੋ, ਸਟ੍ਰੈਚੇਬਿਲਟੀ ਵੀ ਇਸ 'ਚ ਹੈ ਤੇ ਪੈਟਰਨ ਬਣਦਾ ਵੀ ਗੱਫ ਹੈ ਤੇ ਬਣਦਾ ਵੀ ਜਲਦੀ ਹੈ, ਕਿਉਂਕਿ ਪੁੱਠੀਆਂ ਸਿਲਾਈਆਂ ਪੂਰੀਆਂ ਪੁੱਠੀਆਂ ਤੇ ਸਿੱਧੀ ਚ ਸਿਲਾਈ ਅਸੀਂ ਪੁੱਠੀ ਹੀ ਪਾਉਂਦੇ ਹਾਂ। ਇਹ ਸਾਰਾ ਹੀ ਪੁੱਠੀਆਂ ਸਿਲਾਈਆਂ ਦਾ ਹੀ ਪੈਟਰਨ ਹੈ। ਬਸ ਸਿੱਧੀ ਸਿਲਾਈ 'ਚ ਇੱਕ ਕੁੰਡਾ ਬੁਣ ਲੈਣਾ, ਇੱਕ ਬਗੈਰ ਬੁਣੇ ਚੁੱਕ ਲੈਣਾ, ਪਰ ਧਾਗਾ ਅੱਗੇ ਹੀ ਰਹਿਣਾ, ਉਹਦੇ ਨਾਲ ਹੀ ਸਾਡਾ ਪੈਟਰਨ ਬਣਿਆ ਹੋਇਆ। ਲੋ ਜੀ, ਹੁਣ ਅਸੀਂ ਇੱਕ ਮੈਂ ਤੁਹਾਨੂੰ ਬਾਰਡਰ ਵੀ ਨਾਲ ਹੀ ਦਿਖਾ ਦੇਣੇ ਜਿਹੜਾ ਬਣਾਇਆ ਹੋਇਆ। ਇਹ ਬਾਰਡਰ ਅਸੀਂ ਸਿਰਫ ਸਿਲਾਈ ਨੂੰ ਮੋੜ ਕੇ ਹੀ ਬਣਾਇਆ ਹੋਇਆ, ਦੇਖੋ। ਤੇ ਹੁਣ ਆ ਜਾਣਾ ਅਸੀਂ ਇਸ ਪੈਟਰਨ ਤੇ। ਇਹ ਵੀ ਪੈਟਰਨ ਦੇਖੋ, ਥੋੜੀ ਜਿਹੀ ਜਾਲੀ ਵਾਲਾ, ਪਰ ਥੋੜਾ ਗੱਫ ਬਣ ਕੇ ਆਉਂਦਾ ਹੈ। ਥੋੜੀ ਜਾਲੀ ਹੈ ਪਰ ਥੋੜਾ ਗੱਫ ਬਣ ਕੇ ਆਉਂਦਾ ਹੈ। ਜਾਲੀ ਦਾ ਇੰਨਾ ਨਹੀਂ ਪਤਾ ਲੱਗਦਾ, ਜਾਲੀ ਦਾ ਪਤਾ ਉਦੋਂ ਲੱਗੂਗਾ ਜਦੋਂ ਇਹਨੇ ਥੋੜਾ ਖਿੱਚ ਹੋ ਜਾਣਾ। ਖਿੱਚਣ ਤੋਂ ਬਾਅਦ ਵੀ ਇੰਨੀ ਜਾਲੀ ਨਹੀਂ ਦਿਖਦੀ, ਪੈਟਰਨ ਥੋੜਾ ਜਿਹਾ ਮੋਟਾ ਮੋਟਾ ਬਣ ਕੇ ਆਉਂਦਾ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਆ, ਦੇਖੋ। ਤੇ ਇਹ ਵੀ ਪੈਟਰਨ ਪਾਣਾ ਬਹੁਤ ਹੀ ਸੌਖਾ ਹੈ। ਇਹ ਵੀ ਸਾਡਾ ਇੱਕ ਦੋ ਕੁੰਡਿਆਂ ਦਾ ਪੈਟਰਨ ਹੈ, 2 2 2 ਦੇ ਮਲਟੀਪਲ ਸਾਨੂੰ ਇਹਦੇ ਲਈ ਵੀ ਕੁੰਡੇ ਚਾਹੀਦੇ ਆ। ਇੱਕ ਹੋਰ ਆ ਗਿਆ ਬਹੁਤ ਹੀ ਸੌਖਾ ਜਿਹਾ ਪੈਟਰਨ, 2 ਪਲੱਸ 3 ਦੇ ਮਲਟੀਪਲ ਕੁੰਡੇ ਪਾਏ ਹੋਏ ਆ। ਆ ਦੇਖੋ, ਤੇ ਤਿੰਨਾਂ ਤੋਂ ਇੱਕ, ਇੱਕ ਤੋਂ ਤਿੰਨ, ਤਿੰਨਾਂ ਤੋਂ ਆ ਦੇਖ, ਤਿੰਨ ਕੁੰਡਿਆਂ ਤੋਂ ਅਸੀਂ ਪਹਿਲਾਂ ਇੱਕ ਬਣਾ ਲਿਆ, ਫਿਰ ਉਹਦੇ ਨਾਲ ਹੀ ਤਿੰਨ ਕੁੰਡੇ ਬਣਾਤੇ ਬਸ। ਫਿਰ ਅਸੀਂ ਤਿੰਨਾਂ ਤੋਂ ਇੱਕ ਕੁੰਡਾ ਬਣਾ ਲਿਆ, ਫਿਰ ਤਿੰਨ ਬਣਾ ਲਏ, ਬਸ ਐਦਾਂ ਹੀ ਇਸ ਪੈਟਰਨ ਨੂੰ ਪਾਇਆ ਹੋਇਆ ਹੈ। ਦੇਖੋ ਕਿੰਨਾ ਉੱਭਰਵਾਂ ਪੈਟਰਨ ਆਇਆ ਹੋਇਆ ਹੈ। ਆ ਦੇਖੋ, ਬਿਲਕੁਲ ਐਦਾਂ ਲੱਗਦਾ ਜਿੱਦਾਂ ਅਸੀਂ ਕੋਈ ਡੱਬੀਆਂ ਪਾਈਆਂ ਹੁੰਦੀਆਂ, ਕੁਝ ਹੋਰ ਕੀਤਾ ਹੁੰਦਾ। ਕੋਈ ਇਸ 'ਚ ਕੁੰਡਾ ਉਲਟਾਇਆ ਨਹੀਂ, ਕੁਝ ਨਹੀਂ ਕੀਤਾ। ਬੜਾ ਹੀ ਵਧੀਆ ਪੈਟਰਨ ਹੈ ਤੇ ਸਟ੍ਰੈਚੇਬਿਲਟੀ ਦੀ ਆ ਦੇਖੋ।
ਤੇ ਇਹਨੂੰ ਤੁਸੀਂ ਸਕੀਵੀ ਚ ਪਾ ਸਕਦੇ ਹੋ ਤੇ ਜਾਲੀ ਇਸ 'ਚ ਬਹੁਤ ਹੀ ਘੱਟ ਹੈ। ਇਹਦੀ ਬੈਕ ਸਾਈਡ ਹੈ, ਦੇਖੋ ਤੁਹਾਨੂੰ ਜਾਲੀ ਕਿਤੇ ਵੀ ਨਹੀਂ ਦਿਖਾਈ ਦੇ ਰਹੀ। ਆ ਦੇਖੋ, ਫਰੰਟ ਸਾਈਡ ਤੋਂ ਵੀ ਦੇਖੋਗੇ ਤਾਂ ਜਾਲੀ ਨਹੀਂ ਦਿਖਾਈ ਦੇਗੀ, ਆ ਦੇਖੋ, ਕਿਉਂਕਿ ਕਿਤੇ ਥੋੜ ਜਾਲੀ ਇਹਦੀ ਬਹੁਤ ਹੀ ਘੱਟ ਹੈ। ਚਲੋ ਫਿਰ ਆ ਜਾਂਦੇ ਅਸੀਂ ਹੁਣ ਆਪਣੇ ਅਗਲੇ ਪੈਟਰਨ। ਪੈਟਰਨ ਬਲੈਕ ਕਲਰ ਚ ਸਟ੍ਰੈਚੇਬਲ ਪੈਟਰਨ ਹੈ, ਵਨ ਰੋ ਰਿਪੀਟ ਪੈਟਰਨ ਹੈ। ਇੱਕ ਸਿਲਾਈ ਨੂੰ ਬਾਰ-ਬਾਰ ਦੁਹਰਾਈ ਜਾਣਾ। ਦੇਖੋ ਬਲੈਕ ਕਲਰ 'ਚ ਵੀ ਕਿੰਨਾ ਵਧੀਆ ਲੱਗਿਆ ਹੋਇਆ ਹੈ। ਇਹ ਤੁਸੀਂ ਮਫਲਰ 'ਚ ਪਾ ਸਕਦੇ ਹੋ, ਮਫਲਰ ਲਈ ਬਹੁਤ ਹੀ ਵਧੀਆ ਪੈਟਰਨ ਹੈ। ਈਵਨ ਕਿ ਤੁਸੀਂ ਕੋਟੀ 'ਚ ਵੀ ਪਾ ਸਕਦੇ ਹੋ। ਤੇ ਜਾਲੀ ਤੁਸੀਂ ਦੇਖੋ ਵੀ ਇਸ 'ਚ ਇੰਨੀ ਨਹੀਂ ਦਿਖਾਈ ਦੇ ਰਹੀ ਆ। ਦੇਖੋ, ਮੈਂ ਤੁਹਾਨੂੰ ਹੱਥ ਰੱਖ ਕੇ ਪਿੱਛੇ ਦਿਖਾ ਦਿੰਦੀ ਹਾਂ। ਦੇਖੋ, ਤੇ ਦੋਨੇ ਸਾਈਡਾਂ ਸੇਮ ਆਉਂਦੀਆਂ ਇਹਦੀਆਂ। ਤੇ ਪੈਟਰਨ ਬਹੁਤ ਹੀ ਜਲਦੀ ਬਣ ਕੇ ਕੰਪਲੀਟ ਹੁੰਦਾ, ਬਹੁਤ ਹੀ ਆਸਾਨੀ ਨਾਲ ਬਣਨ ਵਾਲਾ ਵਧੀਆ ਜਿਹਾ ਪੈਟਰਨ ਹੈ। ਤੇ ਤੁਸੀਂ ਬਲੈਕ ਕਲਰ 'ਚ ਅਗਰ ਕੋਈ ਪੈਟਰਨ ਲੱਭ ਰਹੇ ਹੋ ਤਾਂ ਤੁਸੀਂ ਇਹ ਵਾਲਾ ਪੈਟਰਨ ਪਾ ਸਕਦੇ ਹੋ। ਈਵਨ ਕਿ ਇਹਨੂੰ ਮਫਲਰ ਤੇ ਵੀ ਪਾ ਸਕਦੇ ਹੋ, ਸ਼ੋਲ 'ਚ ਵੀ ਪਾ ਸਕਦੇ ਹੋ, ਸਟੋਲ 'ਚ ਵੀ ਪਾ ਸਕਦੇ ਹੋ, ਈਵਨ ਕੋਟੀ 'ਚ ਵੀ ਪਾਉਂਗੇ, ਕਿਉਂਕਿ ਬਲੈਕ 'ਚ ਪੈਟਰਨ ਸਾਨੂੰ ਘੱਟ ਹੀ ਦਿਖਾਈ ਦਿੰਦੇ, ਮੀਨਸ ਕਿ ਪਤਾ ਨਹੀਂ ਲੱਗਦਾ। ਪਰ ਦੇਖੋ ਇਹ ਵਾਲਾ ਪੈਟਰਨ ਬਲੈਕ ਦੇ ਉੱਪਰ ਕਿੰਨਾ ਉੱਭਰ ਕੇ ਆਇਆ। ਤੇ ਫਿਰ ਪਾਓ ਇਹ ਵਾਲਾ ਪੈਟਰਨ। ਤੇ ਹੁਣ ਆ ਜਾਂਦੇ ਅਸੀਂ ਆਪਣੇ ਨੈਕਸਟ ਪੈਟਰਨ। ਅੱਠਵਾਂ ਪੈਟਰਨ ਵਾਈਟ ਕਲਰ 'ਚ ਬੁਣਿਆ ਹੋਇਆ, ਬੜਾ ਹੀ ਪਿਆਰਾ ਪੈਟਰਨ ਹੈ। ਇਹ ਵੀ ਜਾਲੀ ਵਾਲਾ ਪੈਟਰਨ ਹੈ, ਬਸ ਕੁਝ ਵੀ ਨਹੀਂ ਕੀਤਾ ਹੋਇਆ। ਇੱਕ ਜਾਲੀ ਪਾ ਲਈ, ਦੋ ਦਾ ਇੱਕ, ਫਿਰ ਇੱਕ ਇੱਧਰ ਜਾਲੀ ਪਾ ਲਈ, ਦੋ ਦਾ ਇੱਕ, ਇੱਧਰ ਜਾਲੀ ਪਾ ਲਈ, ਦੋ ਦਾ ਇੱਕ, ਤੇ ਸਾਈਡਾਂ ਤੇ ਸਾਰੇ ਕੁੰਡੇ ਪੁੱਠੇ ਪੁੱਠੇ ਰੱਖੇ ਹੋਏ ਆ। ਸਿੱਧੀ ਸਿਲਾਈ 'ਚ ਪੁੱਠੇ ਤੇ ਪੁੱਠੀ ਸਿਲਾਈਆਂ ਪੂਰੀਆਂ ਪੁੱਠੀਆਂ ਪਈਆਂ ਹੋਈਆਂ। ਆ ਦੇਖੋ, ਬਸ ਇੱਦਾਂ ਹੀ ਜਾਲੀ ਦੇ ਉੱਪਰ ਜਾਲੀ ਦੇ ਉੱਪਰ ਜਾਲੀ ਪਾਉਂਦੇ ਚਲੇ ਜਾਣਾ। ਤੇ ਤੁਸੀਂ ਇਹਦਾ ਇੱਕ ਖਾਸ ਫਾਇਦਾ ਇਹ ਹੈ ਵੀ ਤੁਸੀਂ ਅਗਰ ਲੇਡੀਜ਼ ਕਾਰਡੀਗਨ ਜਾਂ ਕੋਟੀ ਬੁਣ ਰਹੇ ਹੋ ਤਾਂ ਉਸ 'ਚ ਤੁਸੀਂ ਇੱਕ ਹੀ ਇਹ ਚਲਾ ਸਕਦੇ ਹੋ ਪੱਟੀ ਦੇ ਨਾਲ ਨਾਲ। ਪੱਟੀ ਦੇ ਨਾਲ ਦੋਨਾਂ ਦੇ ਨਾਲ ਇੱਕ ਇੱਕ ਚਲਾ ਲਓ, ਇੱਕ ਇੱਕ ਬਾਹਾਂ 'ਚ ਪਾ ਲਓ ਤੇ ਇੱਕ ਬੈਕ ਸਾਈਡ ਤੇ ਪਾ ਲਓ, ਤੇ ਤੁਹਾਡੀ ਕੋਟੀ ਦੀ ਲੁੱਕ ਬਿਲਕੁਲ ਅਲੱਗ ਤੇ ਵਧੀਆ ਆਊਗੀ। ਅਗਰ ਤੁਸੀਂ ਸਕੀਵੀ ਬਣਾ ਰਹੇ ਹੋ ਤਾਂ ਸਕੀਵੀ 'ਚ ਵੀ ਸਿਰਫ ਇਹ ਦੋ ਪਾ ਸਕਦੇ ਹੋ। ਅਗਲੀ ਸਾਈਡ ਤੇ ਦੋ ਪਾ ਲਓ ਤੇ ਸੈਂਟਰ 'ਚ ਥੋੜੇ ਕੁੰਡੇ ਪੁੱਠੇ, ਫਿਰ ਸਿੱਧੇ, ਫਿਰ ਪੁੱਠੇ, ਇੱਦਾਂ ਕਰਕੇ ਇਹਨੂੰ ਐਡਜਸਟ ਕਰ ਸਕਦੇ ਹੋ। ਤਾਂ ਸਕੀਵੀ ਦੀ ਲੁੱਕ ਬੜੀ ਹੀ ਵਧੀਆ ਆਊਗੀ, ਸਟ੍ਰੈਚੇਬਿਲਟੀ ਵੀ ਆਊਗੀ ਸਕੀਵੀ 'ਚ ਤੇ ਲੁੱਕ ਵੀ ਵਧੀਆ ਆਊਗੀ। ਤੇ ਹੁਣ ਆ ਜਾਂਦੇ ਅਸੀਂ ਆਪਣੇ ਨੌਵੇਂ ਪੈਟਰਨ ਤੇ। ਨੌਵਾਂ ਪੈਟਰਨ ਦੇਖੋ, ਇਹ ਵੀ ਬਿਲਕੁਲ ਅਲੱਗ ਜਿਹਾ ਬਣ ਕੇ ਆਇਆ ਹੋਇਆ। ਦੇਖੋ, ਤੁਸੀਂ ਇਹਨੂੰ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ, ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਦੇਖੋ, ਸਾਰੇ 'ਚ ਪਿਆ ਬੜਾ ਹੀ ਪਿਆਰਾ ਲੱਗੂਗਾ। ਇਹਦੀ ਫਰੰਟ ਸਾਈਡ ਹੈ, ਇਹਦੀ ਬੈਕ ਸਾਈਡ ਹੈ। ਇਹ ਦੇਖੋ, ਕਿਉਂਕਿ ਇਹ 'ਚ ਸਾਰੀਆਂ ਸਿਲਾਈਆਂ ਅਸੀਂ ਇੱਥੇ ਪੁੱਠੀਆਂ ਪੁੱਠੀਆਂ ਪਈਆਂ, ਇਸ ਕਰਕੇ ਇਹ 'ਚ ਇੱਦਾਂ ਦੀ ਲੁੱਕ ਆ ਜਾਂਦੀ ਹੈ ਸਾਰੇ 'ਚ ਬਣੇ ਹੋਏ 'ਚ, ਤੇ ਇਹਦੀ ਮਤਲਬ ਲੁੱਕ ਕੁਛ ਅਲੱਗ ਹੀ ਆਊਗੀ। ਤੁਸੀਂ ਇਹਨੂੰ ਐਜ਼ ਅ ਬਾਰਡਰ ਇੰਨਾ ਕੁ ਬਣਾ ਕੇ ਉੱਪਰੋਂ ਪਲੇਨ ਬਣਾ ਲਓ ਤਾਂ ਵੀ ਤੁਹਾਡੇ ਕਾਰਡੀਗਨ ਦੀ ਲੁੱਕ ਵਧੀਆ ਆਊਗੀ, ਸਕੀਵੀ ਦੀ ਲੁੱਕ ਵਧੀਆ ਆਊਗੀ। ਤੇ ਬਾਹਾਂ 'ਚ ਵੀ ਤੁਸੀਂ ਇਹਨੂੰ ਥੋੜ੍ਹਾ ਥੋੜ੍ਹਾ ਇੰਨਾ ਨੀਚੇ ਪਾ ਸਕਦੇ ਹੋ, ਉੱਪਰੋਂ ਪਲੇਨ ਬਣਾ ਸਕਦੇ ਹੋ। ਇੱਕ ਤਾਂ ਜਲਦੀ ਬਣ ਜਾਣਾ ਤੁਹਾਡਾ ਪ੍ਰੋਜੈਕਟ ਤੇ ਇੱਕ ਵਧੀਆ ਵੀ ਲੱਗੂਗਾ। ਤਾਂ ਹੁਣ ਅਸੀਂ ਆ ਜਾਂਦੇ ਆਪਣੇ 10ਵੇਂ ਪੈਟਰਨ ਦੇ ਉੱਪਰ। ਇਹ ਆ ਗਿਆ 10ਵਾਂ ਪੈਟਰਨ, ਜਿਹੜਾ ਕਿ ਹੈ ਬਹੁਤ ਹੀ ਵਧੀਆ। ਮੈਨੂੰ ਸਾਰੇ ਪੈਟਰਨਾਂ ਚੋਂ ਇਹੀ ਵਾਲਾ ਪੈਟਰਨ ਬਹੁਤ ਵਧੀਆ ਲੱਗਿਆ ਹੈ, ਕਿਉਂਕਿ ਇਹ 'ਚ ਦੇਖੋ ਬੜਾ ਹੀ ਮੋਟਾ ਮੋਟਾ ਜਿਹਾ ਕੁਛ ਤੁਸੀਂ ਕਹਿ ਸਕਦੇ ਹੋ ਵੀ ਬੜਾ ਹੀ ਅਲੱਗ ਤਰੀਕੇ ਦਾ ਪੈਟਰਨ ਬਣ ਕੇ ਆਇਆ। ਬਾਰਡਰ ਵੀ ਇਹ ਅਲੱਗ ਬਣਾਇਆ ਹੋਇਆ ਮੈਂ, ਦੋ ਪੁੱਠੇ ਹੈ ਤਾਂ ਦੋ ਸਿੱਧਿਆਂ ਦਾ, ਪਰ ਕੁਝ ਅਲੱਗ ਤਰੀਕੇ ਨਾਲ ਬਣਾਇਆ ਹੋਇਆ। ਤੇ ਬਾਰਡਰ ਦੀ ਫੁੱਲ ਵੀਡੀਓ ਮੇਰੇ ਚੈਨਲ ਤੇ ਅਵੇਲੇਬਲ ਹੈ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦੇਣੀ, ਇਸ 'ਚ ਬਾਰਡਰ ਦੀ ਖਾਸ ਗੱਲ, ਸਿੱਧੀਆਂ ਸਲਾਈਆਂ ਪੂਰੀਆਂ ਸਿੱਧੀਆਂ। ਪੁੱਠੀ 'ਚ ਅਸੀਂ ਕੀ ਕੀਤਾ? ਦੋ ਕੁੰਡੇ ਸਿੱਧੇ, ਦੇਖੋ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਕੇ ਦੋ ਕੁੰਡੇ ਬਗੈਰ ਬੁਣੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਬਗੈਰ ਬੁਣੇ। ਮੀਨਸ ਕਿ ਬਾਰਡਰ ਹੈ ਦੋ ਪੁੱਠੀਆਂ ਸਿੱਧੀਆਂ ਸਲਾਈਆਂ ਦਾ, ਪਰ ਅਸੀਂ ਸਾਰੇ ਹੀ ਕੁੰਡੇ ਸਿੱਧੇ ਸਿੱਧੇ ਬੁਣੇ ਹੋਏ ਆ। ਸਾਰੇ ਕੁੰਡੇ ਸਿੱਧੇ ਸਿੱਧੇ ਬੁਣ ਕੇ ਇਹ ਵਾਲਾ ਬਾਰਡਰ ਬਣਾਇਆ ਹੋਇਆ ਤੇ ਬਾਰਡਰ ਦੀ ਲੁੱਕ ਅਲੱਗ ਹੀ ਆ ਰਹੀ ਹੈ। ਤੇ ਹੁਣ ਅਸੀਂ ਆ ਜਾਣਾ ਪੈਟਰਨ। ਦੇਖੋ ਪੈਟਰਨ ਆ, ਦੇਖੋ ਪੈਟਰਨ 'ਚ ਸਟ੍ਰੈਚੇਬਿਲਿਟੀ ਹੈ, ਆ ਦੇਖੋ, ਜ਼ਿਆਦਾ ਨਹੀਂ ਹੈ ਤੇ ਜਾਲੀ ਵਿੱਚ ਕੋਈ ਖਾਸ ਨਹੀਂ ਹੈ। ਜਾਲੀ ਤੋਂ ਬਿਨਾਂ ਵਾਲਾ ਹੀ ਪੈਟਰਨ ਤੁਸੀਂ ਇਹਨੂੰ ਕਹਿ ਸਕਦੇ ਹੋ। ਤੁਸੀਂ ਇਹਨੂੰ ਜੈਂਟਸ, ਲੇਡੀਜ਼, ਕਾਰਡੀਗਨ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਈਵਨ ਕਿ ਤੁਸੀਂ ਇਹਨੂੰ ਮਫਲਰ, ਬਲੈਂਕਟ ਕਿਤੇ ਵੀ ਐਡਜਸਟ ਕਰ ਸਕਦੇ ਹੋ। ਤੇ ਬਣਾਇਆ ਬਹੁਤ ਹੀ ਸੌਖਾ ਹੋਇਆ। ਪਹਿਲਾਂ ਦੇਖੋ, ਇਹ ਹੈ ਸਾਡੇ, ਦੇਖੋ ਇੱਥੇ ਤਿੰਨ ਕੁੰਡੇ, ਤਿੰਨ ਕੁੰਡੇ ਆ ਤੇ ਤਿੰਨ ਹੀ ਕੁੰਡੇ ਅਸੀਂ ਇਹ ਤਿੰਨ ਤਿੰਨ ਕੁੰਡੇ ਤੇ ਪੈਟਰਨ ਬਣਿਆ ਹੋਇਆ। ਤੇ ਸੈਂਟਰ 'ਚ ਦੇਖੋ ਸਾਡੇ ਆ ਦੇਖੋ ਤਿੰਨ ਤਿੰਨ, ਮੀਨਸ ਕਿ 6 ਕੁੰਡੇ ਤੇ ਸਾਡਾ ਪੈਟਰਨ ਆਇਆ। ਤਿੰਨ ਸਾਡੇ ਸਿੱਧੇ ਤੇ ਤਿੰਨ ਪੁੱਠੇ। ਤਿੰਨ ਜਿਹੜੇ ਪੁੱਠੇ, ਥਰੂ ਆਊਟ ਤਿੰਨ ਪੁੱਠੇ ਹੀ ਚੱਲੇ ਹੋਏ ਆ। ਤੇ ਇੱਥੇ ਜਾ ਕੇ ਸਿਰਫ ਅਸੀਂ ਕੁੰਡਾ ਉਲਟਾ ਲੈਂਦੇ ਆ ਤੇ ਉਦੋਂ ਇੱਕ ਪੁੱਠਾ ਕੁੰਡਾ ਇੱਧਰ ਆ ਜਾਂਦਾ। ਤੇ ਤੁਹਾਨੂੰ ਮੈਂ ਤਾਂ ਸ਼ੁਰੂ ਤੋਂ ਹੀ ਦੱਸਦੀ, ਪਹਿਲਾਂ ਅਸੀਂ ਤਿੰਨ ਪੁੱਠੇ ਤਿੰਨ ਸਿੱਧੇ ਪਾ ਕੇ ਇੱਦਾਂ ਪਾ ਲਿਆ ਤੇ ਫਿਰ ਅਸੀਂ ਇੱਥੇ ਕੀ ਕੀਤਾ? ਇਹ ਵਾਲਾ ਕੁੰਡਾ ਉਲਟਾ ਕੇ ਇੱਧਰ ਲਿਆਂਦਾ ਤੇ ਸੈਂਟਰ 'ਚ ਕੁੰਡਾ ਵਧਾ ਕੇ ਫਿਰ ਸਾਡੇ ਤਿੰਨ ਤੇ ਤਿੰਨ ਆ ਗਏ। ਤੇ ਫਿਰ ਜਿਹੜਾ ਕੁੰਡਾ ਫਿਰ ਅਸੀਂ ਇੱਕ ਕੁੰਡਾ ਵਧਾ ਕੇ ਵਧਾ ਲਿਆ ਤੇ ਇੱਧਰੋਂ ਕੁੰਡਾ ਲਿਆ ਕੇ ਅਸੀਂ ਇੱਧਰ ਕੱਟਤਾ, ਸਾਡੇ ਫਿਰ ਤਿੰਨ ਤੇ ਤਿੰਨ ਹੋ ਗਏ। ਫਿਰ ਅਸੀਂ ਅਗਲੀ ਸਿਲਾਈ 'ਚ ਕੀ ਕੀਤਾ? ਤਿੰਨਾਂ 'ਚ ਇੱਕ ਕੁੰਡਾ ਉਲਟਾ ਕੇ ਇੱਧਰ ਲਿਆਂਦਾ, ਪੁੱਠਾ ਅੰਦਰ ਲਿਆਏ, ਸਿੱਧਾ ਅਸੀਂ ਉੱਦਾਂ ਹੀ ਬੁਣੀ ਜਾਣਾ। ਫਿਰ ਅਸੀਂ ਇੱਧਰੋਂ ਵੀ ਸਿੱਧਾ ਕੁੰਡਾ ਉਲਟਾ ਕੇ ਇੱਧਰ, ਪੁੱਠਾ ਅੰਦਰ ਲਿਆਏ, ਸਿੱਧਾ ਇੱਦਾਂ ਹੀ ਬੁਣੀ ਜਾਣਾ। ਤੇ ਪੁੱਠੀ ਸਿਲਾਈ 'ਚ ਫਿਰ ਅਸੀਂ ਸਿੱਧੇ ਤੇ ਸਿੱਧੇ ਪੁੱਠੇ ਪੁੱਠੇ ਪਾ ਕੇ ਕੰਪਲੀਟ ਕਰ ਲਏ। ਫਿਰ ਜਦੋਂ ਅਸੀਂ ਇੱਥੇ ਆ ਗਏ ਤਾਂ ਫਿਰ ਅਸੀਂ ਫਿਰ ਪੁੱਠਾ ਕੁੰਡਾ ਉਲਟਾ ਕੇ ਬਾਹਰ ਲਿਆਂਦਾ, ਸਿੱਧਾ ਅੰਦਰ ਲੈ ਗਏ। ਇੱਧਰੋਂ ਪੁੱਠਾ ਕੁੰਡਾ ਉਲਟਾ ਕੇ ਬਾਹਰ ਲਿਆਂਦਾ, ਸਿੱਧਾ ਅੰਦਰ ਲੈ ਗਏ। ਤੇ ਇਹਦੇ ਨਾਲ ਜਿਹੜੀ ਇਹ ਡੱਬੀ ਖੁੱਲੀ ਸੀ, ਇਹ ਬੰਦ ਹੋ ਗਈ। ਤੇ ਫਿਰ ਇੱਥੇ ਫਿਰ ਅਸੀਂ ਅਗਲੀ ਸਿਲਾਈ 'ਚ ਕੁੰਡੇ ਨੂੰ ਉਲਟਾ ਕੇ ਦੋਨਾਂ ਦੇ ਉੱਪਰੋਂ ਨੀਚੇ ਸੁੱਟਤਾ ਤੇ ਕੁੰਡਾ ਅਸੀਂ ਬਣਾ ਲਿਆ। ਬਸ ਇਹਦੇ ਕਰਕੇ ਇਹਦੀ ਸ਼ੇਪ ਆਈ ਹੋਈ ਹੈ ਤੇ ਦੇਖੋ ਵਧੀਆ ਲੱਗਦਾ ਤੇ ਤੁਸੀਂ ਇਹਨੂੰ ਪਾ ਸਕਦੇ ਹੋ। ਇਹਦੀ ਬੈਕ ਸਾਈਡ ਦੇਖੋ, ਸਟ੍ਰੈਚੇਬਿਲਟੀ ਵੀ ਹੈ ਇਸ 'ਚ ਥੋੜੀ ਜਿਹੀ ਤੇ ਵਧੀਆ ਲੱਗਦਾ ਦੇਖੋ। ਤਾਂ ਫਿਰ ਇਹ ਸੀ 10 ਪੈਟਰਨ, ਤੇ ਜਿਹੜੇ ਵੀ ਤੁਹਾਨੂੰ ਵਧੀਆ ਲੱਗਿਆ ਹੈ ਉਹ ਬਣਾਓ, ਤੇ ਜੇ ਕੋਈ ਤੁਹਾਨੂੰ ਨਹੀਂ ਸਮਝ ਆਇਆ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਉਹ ਦੁਬਾਰਾ ਵੀ ਦੱਸ ਸਕਦੀ ਹਾਂ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ। ਜੇ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ।